ਕਈ ਲੋਕ ਮੇਰੀ ਗੱਲ ਦਾ ਗੁੱਸਾ ਵੀ ਮੰਨਣਗੇ, ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਕਈ ਲੋਕ ਸਿਰਫ ਇਸ ਲਈ ਜਾਂਦੇ ਨੇ ਕਿ ਫਲਾਣਾ ਜਾ ਰਿਹਾ ਨਾ, ਮੈਨੂੰ ਵੀ ਜਾਣਾ ਪਏਗਾ, ਨਹੀਂ ਤਾਂ ਲੋਕ ਮੈਨੂੰ ਕਹਿਣਗੇ ਕਿ ਫਲਾਣਾ ਨਹੀਂ ਗਿਆ। ਔਰ ਉੱਥੇ ਜਾ ਕੇ ਦੋ ਚਾਰ ਫੋਟੋਆਂ, ਤੁਹਾਡੀ ਗੱਲ ਨਾਲ ਮੈਂ ਪੂਰੀ ਤਰ੍ਹਾਂ ਸਹਿਮਤ ਹਾਂ, ਜੇ ਕਿਸੇ ਨੂੰ ਤਰਪਾਲ ਤੇ ਦੋ ਪਾਣੀ ਦੀਆਂ ਬੋਤਲਾਂ ਦੇਤੀਆਂ, ਤੁਹਾਡਾ ਕੰਮ ਉੱਥੇ ਨਹੀਂ ਖਤਮ ਹੋ ਜਾਂਦਾ। ਫਿਰ ਤੁਹਾਨੂੰ ਲੱਗਦਾ ਕਿ ਅਜਿਹੇ ਲੋਕਾਂ ਨੂੰ ਤਾਂ ਘਰੇ ਹੀ ਰਹਿਣਾ ਚਾਹੀਦਾ ਤਾਂ ਜ਼ਿਆਦਾ ਬੈਟਰ ਹੈ, ਕਿ ਸਿਰਫ ਤੁਸੀਂ ਦਿਖਾਵੇ ਲਈ ਥੋੜੀ ਜਾਣਾ ਉੱਥੇ?
ਮੈਂ ਸਿਰਫ ਇਹੀ ਗੱਲ ਕਹਿਣਾ ਜੀ, ਜਦੋਂ ਵੀ ਸਾਨੂੰ ਕਿਸੇ ਦਾ ਕਾਲ ਆਉਂਦਾ ਹੈ ਜਾਂ ਚਾਹੇ ਦਿਲਜੀਤ ਦੋਸਾਂਝ ਵਰਾਂ ਦੀ ਟੀਮ ਸੀ, ਮੇਰੀ ਉਹਨਾਂ ਨਾਲ ਪਹਿਲਾਂ ਕਿੰਨੇ ਘੰਟੇ ਲਗਾਤਾਰ ਮੀਟਿੰਗ ਚੱਲੀ ਕਿ ਅਸੀਂ ਕਰਨਾ ਕੀ ਚਾਹ ਰਹੇ ਹਾਂ, ਤਾਂ ਮੇਰਾ ਇਹੀ ਉਹਨਾਂ ਨੂੰ ਕਹਿਣਾ ਸੀ ਕਿ ਅਸੀਂ ਜਦੋਂ ਲੌਂਗ ਟਰਮ ਐਗਜ਼ੀਕਿਊਸ਼ਨ ਪਲਾਨ ਲੈ ਕੇ ਚੱਲਦੇ ਹਾਂ ਤਾਂ ਹੀ ਅਸੀਂ ਕੁਝ ਇੰਪੈਕਟ ਪਾ ਪਾਵਾਂਗੇ ਤੇ ਇਹਨਾਂ ਦੀ ਜ਼ਿੰਦਗੀਆਂ ਚੇਂਜ ਕਰ ਪਾਵਾਂਗੇ।
ਹੂੰ ਹੂੰ ਹਾਂ ਹੂੰ ਐਗਜ਼ੈਕਟਲੀ। ਹੂੰ
ਤੇ ਉਹਨਾਂ ਨੇ ਇਸ ਗੱਲ ਨੂੰ ਇਸ ਤਰੀਕੇ ਦੇ ਨਾਲ ਲਿਆ ਕਿ ਤੁਹਾਡੇ ਕੋਲੇ ਤਜਰਬਾ ਹੈ, ਤੁਹਾਡੇ ਕੋਲੇ ਵਲੰਟੀਅਰਸ ਹੈ, ਤੁਹਾਡੇ ਕੋਲੇ ਮੈਨ ਪਾਵਰ ਹੈ, ਤੁਹਾਡੇ ਕੋਲੇ ਐਕਸਪਰਟੀਜ਼ ਹੈ, ਤੇ ਅਸੀਂ ਐਸੋਸੀਏਟ ਕਰਦੇ ਹਾਂ ਤੇ ਅਸੀਂ ਪਿੰਡ ਅਡਾਪਸ਼ਨ ਦਾ ਕੰਮ ਸ਼ੁਰੂ ਕਰਦੇ ਹਾਂ।
ਹੂੰ
ਔਰ ਹੁਣ ਉਸ ਪਿੰਡ ਦੇ ਵਿੱਚ ਘਰ ਵੀ, ਚਾਹੇ ਉਹ ਲਾਈਟ ਹੈ, ਚਾਹੇ ਉਹ ਇਲੈਕਟ੍ਰਿਸਿਟੀ ਫਿਟਿੰਗ ਹੈ, ਚਾਹੇ ਉਹ ਪਾਣੀ ਦਾ ਕੁਝ ਸਿਸਟਮ ਸੈਟਅਪ ਕਰਨਾ ਹੈ, ਵਾਟਰ ਲਾਈਨ ਪਾਣੀ ਹੈ, ਚਾਹੇ ਉਹ ਘਰ ਬਣਾਉਣੇ ਨੇ, ਚਾਹੇ ਉੱਥੇ ਬੰਨ ਟੁੱਟਿਆ, ਵਟਐਵਰ ਜਿਹੜੀ ਵੀ ਨੀਡ ਹੋਏਗੀ ਉੱਥੇ, ਸੋ ਉਸ ਤਰੀਕੇ ਨਾਲ ਪੂਰੇ ਪਿੰਡ ਨੂੰ ਖੜਾ ਕੀਤਾ ਜਾਊਗਾ।
ਹੂੰ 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 ਹੂੰ
ਸੋ ਸਾਡਾ ਪਲਾਨ ਇਹ ਹੈ ਕਿ ਚਾਹੇ ਸਾਲ ਲੱਗ ਜੇ, ਚਾਹੇ 6 ਮਹੀਨੇ ਲੱਗ ਜਾਣ, ਸੋ ਉਹਨਾਂ ਪਲਾਨ ਦੇ ਅਕੋਰਡਿੰਗਲੀ ਉਹਨਾਂ ਨੂੰ ਇਹੋ ਜਿਹਾ ਡਿਲੀਵਰ ਕਰੀਏ ਕਿ ਉਹ ਮੁੜ ਆਪਣੇ ਪੈਰਾਂ ਤੇ ਖੜੇ ਹੋ ਸਕਣ ਤੇ ਕਹਿਣ ਕਿ ਅਗਰ ਕੋਈ ਸਾਨੂੰ ਮਦਦ ਮਿਲੀ ਹੈ ਤੇ ਇਸ ਤਰ੍ਹਾਂ ਦੀ ਮਦਦ ਮਿਲੀ ਕਿ ਜਿਹਨੇ ਸਾਡੀ ਜ਼ਿੰਦਗੀ ਬਦਲੀ ਹੈ।
ਹੂੰ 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 ਬਿਲਕੁਲ ਠੀਕ।